ਚੀਨ ਨੇ ਹਾਲ ਹੀ ਦੇ ਵਿੱਚ ਆਪਣੇ ਹੁਨਾਨ ਸੂਬੇ ਦੇ ਵਿੱਚ ਸੋਨੇ ਦੇ ਇੱਕ ਵੱਡੇ ਭੰਡਾਰ ਦੀ ਖੋਜ ਕੀਤੀ ਹੈ। ਇਸ ਖੋਜ ਦਾ ਗਲੋਬਲ ਸੋਨੇ ਦੇ ਉਤਪਾਦਨ ਅਤੇ ਬਾਜ਼ਾਰਾਂ ਤੇ ਵੱਡਾ ਪ੍ਰਭਾਵ ਪੈਣ ਦੀ ਸੰਭਾਵਨਾ ਹੈ। ਭੂ ਵਿਗਿਆਨੀਆਂ ਨੇ ਚੀਨ ਦੇ ਹੁਨਾਨ ਸੂਬੇ ਦੇ ਪਿੰਗਜਿਆਂਗ ਕਾਉਂਟੀ ਦੇ ਵਾਂਗੂ ਖੇਤਰ ਦੇ ਵਿੱਚ ਸੋਨੇ ਦੇ ਵੱਡੇ ਭੰਡਾਰ ਦੀ ਪਛਾਣ ਕੀਤੀ ਹੈ। ਇਹ ਖੋਜ ਦੋ ਹਜ਼ਾਰ ਮੀਟਰ ਤੋਂ ਵੱਧ ਦੀ ਡੂੰਘਾਈ ਤੇ ਕੀਤੀ ਗਈ ਸੀ, ਜਿੱਥੇ ਚਾਲੀ ਤੋਂ ਵੱਧ ਸੋਨੇ ਦੀਆਂ ਸੁਰੰਗਾਂ ਮਿਲੀਆਂ ਨੇ। ਸ਼ੁਰੂਆਤੀ ਖੋਜ ਦੇ ਵਿੱਚ ਤਿੰਨ ਸੌ ਪੁਆਇੰਟ ਦੋ ਟਨ ਸੋਨਾ ਹੋਣ ਦਾ ਅਨੁਮਾਨ ਹੈ। ਇਸ ਖੇਤਰ ਦੇ ਵਿੱਚ ਸੋਨੇ ਦੀ ਸਭ ਤੋਂ ਵੱਧ ਮਾਤਰਾ ਇੱਕ ਸੌ ਅਠੱਤੀ ਗ੍ਰਾਮ ਪ੍ਰਤੀ ਟਨ ਤੱਕ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਤਿੰਨ ਹਜ਼ਾਰ ਮੀਟਰ ਤੋਂ ਵੱਧ ਦੀ ਡੂੰਘਾਈ ਤੇ ਸੋਨੇ ਦਾ ਭੰਡਾਰ ਇੱਕ ਹਜ਼ਾਰ ਟਨ ਤੱਕ ਪਹੁੰਚ ਸਕਦਾ ਹੈ, ਜਿਸ ਦਾ ਕੁੱਲ ਮੁੱਲ ਡਾਲਰ ਬਿਆਸੀ ਪੁਆਇੰਟ ਅੱਠ ਮਿਲੀਅਨ ਹੈ, ਲਗਭਗ ਉਣਾਸੀ ਹਜ਼ਾਰ ਤਿੰਨ ਸੌ ਛੇ ਬਿਲੀਅਨ। ਚੀਨ ਦਾ ਸੋਨਾ ਭੰਡਾਰ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਤੱਕ ਦੋ ਹਜ਼ਾਰ ਦੋ ਸੌ ਛਿਆਹਠ ਪੁਆਇੰਟ ਬੱਤੀ ਟਨ ਦੇ ਅੰਕੜੇ ਨੂੰ ਛੂਹ ਗਿਆ ਹੈ। ਇਹ ਅੰਕੜਾ ਨਵੰਬਰ ਦੋ ਹਜ਼ਾਰ ਬਾਈ ਦੇ ਮੁਕਾਬਲੇ ਤਿੰਨ ਸੌ ਚੌਦਾਂ ਟਨ ਜ਼ਿਆਦਾ ਹੈ। ਚੀਨ ਦੁਨੀਆ ਦਾ ਸਭ ਤੋਂ ਵੱਡਾ ਸੋਨਾ ਉਤਪਾਦਕ ਹੈ। ਵਿਸ਼ਵ ਗੋਲਡ ਕੌਂਸਲ ਦੇ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਵਿਸ਼ਵ ਸੋਨੇ ਦੇ ਉਤਪਾਦਨ ਵਿੱਚ ਚੀਨ ਦਾ ਯੋਗਦਾਨ ਲਗਭਗ ਦਸ ਪਰਸੈਂਟ ਸੀ। ਇਸ ਨਵੀਂ ਖੋਜ ਨਾਲ ਇਹ ਅੰਕੜਾ ਹੋਰ ਵੱਧ ਸਕਦਾ ਹੈ, ਜਿਸ ਨਾਲ ਸੋਨੇ ਦੇ ਉਤਪਾਦਨ ਵਿੱਚ ਚੀਨ ਦਾ ਦਬਦਬਾ ਹੋਰ ਮਜ਼ਬੂਤ ਹੋਵੇਗਾ।